ਵਿਧਾਨ ਸਭਾ ਦਾ ਸੈਸ਼ਨ ਅੱਜ ਵੀ ਹੰਗਾਮੇ ਭਰਪੂਰ ਰਿਹਾ। ਸਾਡੇ ਨਾਲ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਮੌਜੂਦ ਹੈ। ਰਾਣਾ ਜੀ, ਕਿਵੇਂ ਦੇਖਦੇ ਹੋ ਬਜਟ ਸੈਸ਼ਨ ਨੂੰ? ਤੁਸੀਂ ਕਾਫੀ ਕੁਝ ਅ, ਕੱਢ ਕੇ ਲਿਆ ਸੀ ਕਿਸਾਨਾਂ ਨੂੰ ਜਿਹੜਾ ਵਾ ਇਸ ਵਾਰ ਕਹਿ ਤਾਂ ਰਹੀ ਹੈ ਸਰਕਾਰ ਕਿ ਬਹੁਤ ਕੁਝ ਦਿੱਤਾ ਗਿਆ, ਪਰ ਜਿਸ ਤਰੀਕੇ ਨਾਲ ਮਨਪ੍ਰੀਤ ਅਲੀ ਬੋਲੇ, ਤੁਸੀਂ ਦੱਸਿਆ ਕਿ ਕਿਸਾਨਾਂ ਲਈ ਜੋ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ।
ਵੇਖੋ, ਗੱਲ ਇਹ ਹੈ, ਕਿਸਾਨਾਂ ਲਈ ਕੁਝ ਵੀ ਨਹੀਂ ਹੋਇਆ। ਤੇਰਾਂ ਹਜ਼ਾਰ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ, ਉਹ ਤੇਰਾਂ ਹਜ਼ਾਰ ਕਰੋੜ ਚੋਂ ਤਿਰਾਨਵੇਂ ਸੌ ਕਰੋੜ ਰੁਪਈਆ ਪਾਵਰ ਸਬਸਿਡੀ ਹੈ, ਉਹ ਆਲਰੇਡੀ ਦਿੱਤੀ ਜਾ ਰਹੀ ਹੈ। ਇਹਦੇ ਲਈ ਅਗਰ ਆਪਾਂ ਕਹੀਏ ਖੇਤੀਬਾੜੀ ਲਈ ਕੁਝ ਕੀਤਾ, ਇਸ ਨੌਂ ਹਜ਼ਾਰ ਕਰੋੜ ਨੇ ਖੇਤੀਬਾੜੀ ਲਈ ਕੁਝ ਨਹੀਂ ਕੀਤਾ। ਡਿਵੈਲਪਮੈਂਟ ਫਿਊਚਰ ਕੀ ਹੈ ਸਾਡਾ, ਉਹਦੇ ਤੇ ਸੋਚਣਾ ਪਊਗਾ। ਉਹਦੇ ਤੋਂ ਬਾਅਦ ਤਿੰਨ ਸੌ ਕਰੋੜ ਉਹ 'ਚ ਗੰਨੇ ਦੀ ਪੇਮੈਂਟ ਪਾਈ ਆ, ਪੰਜਾਹ ਕਰੋੜ ਰੁਪਈਆ ਇੱਕ ਬੈਂਕ 'ਚ ਸੌਫਟਵੇਅਰ ਲੱਗਣਾ ਉਹ ਪਾਇਆ। ਇਸ ਤਰੀਕੇ ਨਾਲ ਇਕੱਠਾ ਕੁੱਠਾ ਕਰਕੇ ਪੰਜ ਸੌ ਪੱਚੀ ਕਰੋੜ ਰੁਪਈਆ ਰਹਿ ਜਾਂਦਾ ਜਿਹੜਾ ਕ੍ਰੌਪ ਡਿਵਰਸਿਫਿਕੇਸ਼ਨ ਤੇ ਆ, ਤੇ ਉਸ ਕ੍ਰੌਪ ਪੰਜ ਸੌ ਪੱਚੀ ਕਰੋੜ ਰੁਪਈਏ ਦੇ ਵਿੱਚੋਂ ਵੀ ਸਾਢੇ ਤਿੰਨ ਸੌ ਕਰੋੜ ਰੁਪਈਆ ਸਟਬਲ ਬਰਨਿੰਗ ਤੇ ਲੱਗਣਾ, ਤੇ ਨੈਟ ਜ਼ਿਮੀਂਦਾਰ ਕੋ ਕੀ ਹੈ ਸਾਰੇ Punjab 'ਚ? ਇੱਕ ਸੌ ਪਝੱਤਰ ਕਰੋੜ ਰੁਪਈਆ। ਇੱਕ ਸੌ ਪਝੱਤਰ ਕਰੋੜ ਰੁਪਈਏ 'ਚ ਹੀ ਫਿਸ਼ਰੀਜ਼ ਆ, ਇੱਕ ਸੌ ਪਝੱਤਰ ਕਰੋੜ 'ਚ ਹੀ ਇਹਨਾਂ ਨੇ ਡੇਅਰੀ ਡਿਵੈਲਪਮੈਂਟ ਕਰਨੀ ਆ, ਤੇ ਇੱਕ ਸੌ ਪਝੱਤਰ ਕਰੋੜ ਦੇ ਵਿੱਚ ਹੀ ਸਾਰੇ ਸੂਬੇ ਦੀ ਡਿਵੈਲਪਮੈਂਟ ਆਫ ਐਗਰੀਕਲਚਰ ਹੋਣੀ ਆ। ਸੋ ਜ਼ਿਮੀਂਦਾਰਾਂ ਵਾਸਤੇ ਇਸ ਬਜਟ ਦੇ ਵਿੱਚ ਕੁਝ ਨਹੀਂ ਹੋਇਆ। ਮੈਂ ਸਰਕਾਰ ਨੂੰ ਵੀ ਬੇਨਤੀ ਕੀਤੀ, ਆਉਣ ਵਾਲੇ ਸਮੇਂ 'ਚ ਬਿਜਲੀ ਵਾਲੀ ਸਬਸਿਡੀਆਂ ਅਲੱਗ ਕਰਕੇ ਕੱਲੀ ਖੇਤੀਬਾੜੀ ਤੇ ਦੱਸਿਆ ਜਾਵੇ ਕੀ ਕੀਤਾ।
ਰਾਣਾ, ਤੁਸੀਂ ਖੁਦ ਸਫਲ ਕਿਸਾਨ ਹੋ, ਫਸਲੀ ਵਿਭਿੰਨਤਾ ਨੂੰ ਕਿਵੇਂ ਦੇਖਦੇ ਹੋ ਕਿ ਇਹ ਕਾਰਗਰ Punjab ਦੇ ਵਿੱਚ ਕਿਵੇਂ ਸਿੱਧ ਹੋ ਸਕਦੀ ਹੈ?
ਹਾਂਜੀ,
ਜਿਹੜੀ ਫਸਲੀ ਕ੍ਰੌਪ ਡਿਵਰਸੀਫਿਕੇਸ਼ਨ ਦਾ ਤੁਸੀਂ ਗੱਲ ਕਰ ਰਹੇ ਹੋ ਕਿ ਇਹ Punjab ਦੇ ਵਿੱਚ ਕਿਵੇਂ ਸਿੱਧ ਅ, ਕਾਰਗਰ ਸਿੱਧ ਹੋ ਸਕਦੀ ਆ, ਕਿਵੇਂ ਇਹ 'ਤੇ ਵਧੀਆ ਕੰਮ ਕੀਤਾ ਜਾ ਸਕਦਾ ਵਾ, ਕਿਵੇਂ ਜਿਹੜਾ ਵਾ ਸਹਾਇਕ ਧੰਦਿਆਂ ਨੂੰ ਉਤਸ਼ਾਹ ਕੀਤਾ ਜਾ ਸਕਦਾ? ਤੁਸੀਂ ਖੁਦ ਇੱਕ ਕਿਸਾ- ਸਫਲ ਕਿਸਾਨ ਹੋ।
ਵੇਖੋ, ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਆਉਣ ਵਾਲੇ ਦੋਵਾਂ ਸਾਲਾਂ ਦੇ ਵਿੱਚ, ਮੈਂ ਫੇਰ ਕਹਿ ਰਿਹਾ, ਆਉਣ ਵਾਲੇ ਦੋਵਾਂ ਸਾਲਾਂ ਦੇ ਵਿੱਚ Punjab ਦੀ ਖੇਤੀਬਾੜੀ 'ਚ ਇੱਕ ਬਹੁਤ ਵੱਡਾ ਫਸਲੀ ਬਦਲ ਹੋਣਾ ਆ। ਬਟ ਉਸ ਫਸਲੀ ਬਦਲ ਦੇ ਨਾਲ ਸਾਨੂੰ ਪਲੈਨਿੰਗ ਅੱਜ ਕਰਨੀ ਪਊਗੀ, ਤਾਂ ਉਹਦਾ ਇਫੈਕਟ ਪੋਜ਼ਿਟਿਵ ਆਊਗਾ, ਨਹੀਂ ਤਾਂ ਉਹਦਾ ਬੜਾ ਨੈਗੇਟਿਵ ਇਫੈਕਟ ਆ ਸਕਦਾ। ਸੋ ਮੈਂ ਹਾਊਸ ਦੇ ਵਿੱਚ ਟਾਈਮ ਮੰਗੂੰਗਾ ਕਿ ਇੱਕ ਡਿਬੇਟ ਰੱਖੀ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੱਕੀ ਦੀ ਜਿਹੜੀ ਪ੍ਰੋਡਕਸ਼ਨ ਹੈਗੀ ਆ ਉਹ Punjab ਦੇ ਵਿੱਚ ਵਧਣੀ ਆ, ਸਰਕਾਰ ਉਹਨੂੰ ਰੋਕ ਨਹੀਂ ਪਾਊਗੀ, ਤੇ ਉਹਦੇ ਬਾਰੇ ਅੱਜ ਸੋਚਣ ਦੀ ਲੋੜ ਹੈਗੀ ਆ ਵੀ Punjab ਵੀ ਬਚੇ ਤੇ ਸਰਕਾਰ ਦਾ ਵੀ ਫਾਇਦਾ ਹੋਵੇ ਤੇ ਜ਼ਿਮੀਂਦਾਰ ਦਾ ਵੀ ਫਾਇਦਾ ਹੋਵੇ, ਤਾਂ ਅਸੀਂ ਆਪਦੇ ਪਾਣੀ ਨੂੰ ਵੀ ਬਚਾ ਸਕੀਏ। ਉਹਦੇ ਬਾਰੇ ਸੋਚਣ ਦੀ ਲੋੜ ਹੈ ਤੇ ਜੇ ਸੋਚਾਂਗੇ ਤੇ ਬਿਲਕੁਲ ਹੋ ਸਕਦਾ।
ਇਸ ਤਰ੍ਹਾਂ ਤਰੀਕੇ ਨਾਲ ਕੇਂਦਰ ਨੇ ਕਿਸਾਨਾਂ ਨੂੰ ਪ੍ਰਸਤਾਵ ਦਿੱਤਾ ਸੀ ਕਿ ਕਣਕ ਝੋਨਾ ਛੱਡ ਕੇ ਤੁਸੀਂ ਮੱਕੀ, ਕਪਾਹ, ਦਾਲਾਂ ਬੀਜੋ, ਤੁਹਾਨੂੰ ਐਮਐਸਪੀ ਦਿੱਤੀ ਜਾਵੇਗੀ। ਉਸ ਨੂੰ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ?
ਦੇਖੋ, ਅਸੀਂ ਝੋਨਾ ਛੱਡ ਨਹੀਂ ਸਕਦੇ, ਅਸਲੀਅਤ ਹੈ। ਗੱਲਾਂ ਜਿਹੜਾ ਮਰਜ਼ੀ ਜਿੰਨੀਆਂ ਮਰਜ਼ੀ ਕਰ ਲਿਓ, ਜਦ ਤੱਕ ਜਿਹੜੀ ਝੋਨੇ ਦੀ ਬਦਲੀ ਫਸਲ ਹੈ ਉਹਦੀ ਆਮਦਨ ਝੋਨੇ ਜਿੰਨੀ ਨਹੀਂ ਹੋ ਜਾਂਦੀ, ਮੈਂ ਝੋਨੇ ਤੋਂ ਵੱਧ ਨਹੀਂ ਕਹਿੰਦਾ, ਝੋਨੇ ਜਿੰਨੀ ਨਹੀਂ ਹੋ ਜਾਂਦੀ, ਉਨੀ ਦੇਰ ਤੱਕ ਨਹੀਂ ਹੋ ਸਕਦਾ। ਉਨੀ ਦੇਰ ਤੱਕ ਜਿਹੜੀਆਂ ਫਸਲਾਂ ਭਾਰਤ ਸਰਕਾਰ ਵਧਾਉਣਾ ਚਾਹੁੰਦੀ ਆ, ਪੰਜਾਬ ਸਰਕਾਰ ਵਧਾਉਣਾ ਚਾਹੁੰਦੀ ਆ, ਦੋਵਾਂ ਸਰਕਾਰਾਂ ਨੂੰ ਮਿਲ ਕੇ ਉਹਦੇ ਵਿੱਚ ਜਿਹੜਾ ਭਾਅ ਦਾ ਡਿਫਰੈਂਸ ਹੈ, ਆਮਦਨ ਦਾ ਡਿਫਰੈਂਸ ਹੈ, ਉਹ ਸਰਕਾਰਾਂ ਨੂੰ ਬੇਅਰ ਕਰਨਾ ਪਊਗਾ। ਉਹਦੇ ਤੋਂ ਬਾਅਦ ਹੌਲੀ ਹੌਲੀ ਜ਼ਿਮੀਂਦਾਰ ਉਹ 'ਚ ਪ੍ਰੋਡਕਟਿਵਿਟੀ ਲਿਆਊਗਾ।
ਅੱਜ ਐਮਐਸਪੀ ਤੇ ਵੀ ਅੰਦਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਚਰਚਾ ਕੀਤੀ, ਤੁਹਾਨੂੰ ਲੱਗਦਾ ਹੈ ਕਿ ਐਮਐਸਪੀ ਸੰਭਵ ਹੈਗਾ? ਲਗਾਤਾਰ ਸਰਕਾਰ ਕਰਜ਼ਾ ਲੈ ਰਹੀ ਆ, ਹੁਣ ਕਰਜ਼ੇ ਦੀ ਤਜਵੀਜ਼ ਜਿਹੜੀ ਆ ਫਿਰ ਵਧਾਈ ਗਈ ਹੈ ਇਸ ਬਜਟ ਦੇ ਵਿੱਚ।
ਜਿੱਥੇ ਦੀ ਕਰਜ਼ੇ ਦੀ ਗੱਲ ਕਰੀਏ, ਦੋ ਲੱਖ ਅੱਸੀ ਹਜ਼ਾਰ ਕਰੋੜ ਰੁਪਈਆ ਸੀ ਕਰਜ਼ਾ ਜਿੱਦਣ ਇਹ ਸਰਕਾਰ ਆਈ, ਅੱਜ ਚਾਰ ਲੱਖ ਪੈਂਤੀ ਹਜ਼ਾਰ ਕਰੋੜ ਰੁਪਈਆ ਕਰਜ਼ਾ ਹੋ ਚੁੱਕਿਆ। ਇੱਕ ਲੱਖ ਨੱਬੇ ਹਜ਼ਾਰ ਕਰੋੜ ਰੁਪਈਆ ਕਰਜ਼ਾ ਲਿਆ ਗਿਆ ਇਸ ਸਰਕਾਰ ਵੱਲੋਂ, ਤੇ ਉਹਦੇ ਵਿੱਚੋਂ ਅਪਰੋਕਸੀਮੇਟਲੀ ਅੱਸੀ ਹਜ਼ਾਰ ਕਰੋੜ ਰੁਪਈਆ ਛੱਡ ਕੇ ਜਿਹੜਾ ਬਾਕੀ ਦਾ ਇੰਟਰਸਟ ਪੇ ਪੇ ਕੀਤਾ ਗਿਆ, ਤੇ ਇੱਕ ਲੱਖ ਬਾਰਾਂ ਤੇਰਾਂ ਹਜ਼ਾਰ ਕਰੋੜ ਰੁਪਈਆ ਇੰਟਰਸਟ ਐਂਡ ਇੰਸਟਾਲਮੈਂਟ। ਉਹਦੇ ਤੋਂ ਬਾਅਦ ਵੀ ਅੱਸੀ ਹਜ਼ਾਰ ਕਰੋੜ ਰੁਪਈਆ ਸਰਕਾਰ ਨੇ ਫਾਲਤੂ ਕਰਜ਼ਾ ਲਿਆ। ਆਉਣ ਵਾਲੇ ਸਮੇਂ 'ਚ ਦੇਖਾਂਗੇ ਜਿੱਦਣ ਇਹ ਸਰਕਾਰ ਵਾਪ ਜਾਊਗੀ, Punjab ਦਾ ਕਰਜ਼ਾ ਸਾਢੇ ਪੰਜ ਲੱਖ ਕਰੋੜ ਰੁਪਏ ਤੋਂ ਉੱਤੇ ਹੋਏਗਾ। ਮੈਂ ਅੱਜ ਇਸ ਚੀਜ਼ ਦੀ ਗਰੰਟੀ ਕਰਦਾ, ਹੁਣ ਟੀਵੀ ਕਹਿ ਰਿਹਾ, ਪੰਜ ਲੱਖ ਪੰਜਾਹ ਹਜ਼ਾਰ ਕਰੋੜ ਤੋਂ ਉੱਚੇ ਕਰਜ਼ਾ ਹੋਏਗਾ ਤੇ Punjab ਨੂੰ ਇਹ ਕਰਜ਼ਾ ਸਾਂਭਣਾ ਬਹੁਤ ਔਖਾ। ਇਹਦੇ ਬਾਰੇ ਸੋਚ ਵਿਚਾਰ ਕਰਨ ਦੀ ਲੋੜ ਹੈਗੀ ਆ ਤੇ ਤਾਂ ਕਿ Punjab ਨੂੰ ਇਸ ਡੈਟ ਟਰੈਪ ਚੋਂ ਬਾਹਰ ਕੱਢਿਆ ਜਾਵੇ।
Punjab ਇਹ ਵਿਧਾਨ ਸਭਾ ਦੇ ਵਿੱਚ ਹੰਗਾਮੇ ਲੈ ਕੇ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਲਗਾਤਾਰ ਪਹਿਲੇ ਦਿਨ ਤੋਂ ਹੰਗਾਮਾ ਚੱਲਿਆ ਆ ਰਿਹਾ, ਅੱਜ ਨੌ ਵਿਧਾਇਕ ਜਿਹੜੇ ਨੇ ਕਾਂਗਰਸ ਦੇ ਮੁਅੱਤਲ ਵੀ ਕੀਤੇ ਗਏ ਨੇ, ਤੁਹਾਡੇ ਫਾਦਰ ਸਾਹਿਬ ਵੀ ਰਾਣਾ ਗੁਰਜੀਤ ਸਿੰਘ ਵੀ ਵਿੱਚ ਨੇ,
ਵੇਖੋ, ਉਹਨੂੰ ਮੈਂ ਵੇਖਦਾ ਕਿ ਕਾਂਗਰਸੀ ਇਹ ਟਾਈਮ ਮੰਗ ਰਹੇ ਸੀ ਬੋਲਣ ਨੂੰ, ਬਜਟ ਦੇ ਉੱਤੇ ਬੋਲਣ ਨੂੰ, ਤੇ ਉਹਦੇ 'ਚ ਮੈਂ ਸਮਝਦਾ ਸਪੀਕਰ ਸਾਹਿਬ ਨੂੰ ਉਹਨਾਂ ਨੂੰ ਟਾਈਮ ਦੇਣਾ ਚਾਹੀਦਾ ਸੀ ਤਾਂ ਕਿ ਅਗਲੇ ਆਪਦਾ ਆਪਦੇ ਹਿੱਸਾ ਬਜਟ ਬਾਰੇ ਜੋ ਅਗਲੇ ਦੇ ਵਿਊਜ਼ ਹੈਗੇ ਆ ਉਹ ਪੇਸ਼ ਕਰ ਸਕੇ। ਜੇ ਵਿਧਾਨ ਸਭਾ 'ਚ ਆਏ ਤਾਂ ਬਜਟ ਤੇ ਬੋਲਣਾ ਹਰ ਮੈਂਬਰ ਦਾ ਫਰਜ਼ ਬਣਦਾ।
ਤੁਹਾਨੂੰ ਵੀ ਸਮਾਂ ਦਿੱਤਾ ਗਿਆ, ਕਾਂਗਰਸ ਨੂੰ ਵੀ ਸਮਾਂ ਦਿੱਤਾ ਗਿਆ, ਤੁਹਾਨੂੰ ਲੱਗਦਾ ਕਿ ਹੰਗਾਮੇ ਦਾ ਕਾਰਨ ਕੀ ਲੱਗਦਾ ਵੱਡਾ? ਮਨਪ੍ਰੀਤ ਸਿੰਘ ਇਆਲੀ ਵੀ ਬੋਲੇ ਨੇ, ਹੋਰ ਵੀ ਜਿਹੜੇ ਵਿਰੋਧੀ ਧਿਰ ਦੇ ਵਿਧਾਇਕ ਨੇ ਬੋਲੇ ਨੇ,
ਕਾਰਨ ਤੇ ਹੁਣ ਇਹੀ ਦੱਸ ਸਕਦੇ, ਮੈਂ ਇੰਨਾ ਐਕਸਪੀਰੀਅੰਸਡ ਨਹੀਂ ਕਾਰਨਾਂ 'ਚ, ਮੈਂ ਤਾਂ ਸਿੱਧੀ ਸਿੱਧੀ ਆਪਦੇ ਹਲਕੇ ਦੀ ਗੱਲ ਕਰਦਾ ਜਾਂ ਪ੍ਰੈਕਟੀਕਲ ਗੱਲ ਕਰਦਾ।
ਤੇ ਹਲਕੇ ਦੀਆਂ ਕੀ ਮੁਸ਼ਕਲਾਂ ਲੈ ਕੇ ਆਏ ਤੁਸੀਂ ਅੱਜ? ਜ਼ੀਰੋ ਆਵਰ ਚੱਲਿਆ, ਕੁਐਸਚਨ ਆਵਰ ਚੱਲਿਆ।
ਨਹੀਂ, ਅੱਜ ਜ਼ੀਰੋ ਆਵਰ ਦੇ ਵਿੱਚ ਨਹੀਂ, ਮੇਰੇ ਮੇਰੇ ਇਸ਼ੂਜ਼ ਹਲਕੇ ਵਾਲੇ ਮੈਂ ਕੱਲ੍ਹ ਵਾਲੇ ਮਸਲੇ 'ਚ ਡਿਸਕਸ ਕੀਤੇ ਸੀਗੇ ਤੇ ਉਹਦੇ 'ਚ ਸੀਐਮ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਜਿਹੜਾ ਖਰਾਬਾ ਨਹੀਂ ਦਿੱਤਾ ਗਿਆ ਉਹ ਵੀ ਅਸੀਂ ਪਹਿਲ ਦੇ ਆਧਾਰ 'ਤੇ ਪ੍ਰੋਵਾਈਡ ਕਰਾਵਾਂਗੇ, ਤੇ ਜਿਹੜਾ ਉਹਦੇ ਨਾਲ ਨਾਲ ਬਾਕੀ ਦੇ ਇਸ਼ੂਜ਼ ਹੈਗੇ ਆ, ਲੋਕਾਂ ਦੇ ਖੇਤਾਂ 'ਚ ਰੇਤਾ ਪਿਆ, ਉਹਦੀ ਚੱਕਣ ਦੀ ਪਰਮਿਸ਼ਨ ਪਹਿਲ ਦੇ ਆਧਾਰ 'ਤੇ ਦਿੱਤੀ ਜਾਊਗੀ।
ਰਾਣਾ ਜੀ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਤਿਆਰੀਆਂ ਨੇ? ਹਾਲਾਂਕਿ ਤੁਸੀਂ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਵਿਧਾਇਕ ਹੋ, ਫਿਰ ਵੀ ਤਿਆਰੀਆਂ ਤਾਂ ਕੁਝ ਨਾ ਕੁਝ ਹੁੰਦੀਆਂ ਨੇ।
ਕੋਈ ਤਿਆਰੀ ਨਹੀਂ ਅਜੇ।
ਰਾਣਾ ਗੁਰਜੀਤ ਸਿੰਘ ਦੀ ਵੀ ਚਰਚਾ ਨੇ, ਕਹਿੰਦੇ ਖਡੂਰ ਸਾਹਿਬ ਹਲਕੇ ਤੋਂ ਲੜ ਸਕਦੇ ਨੇ ਚੋਣ। ਦੋ ਹਲਕੇ ਤੁਹਾਡੇ ਕੋਲ ਨੇ, ਇੱਕ ਕਪੂਰਥਲਾ, ਇੱਕ ਸੁਲਤਾਨਪੁਰ ਲੋਧੀ।
ਉਹ ਜਿੱਦਾਂ ਪਾਰਟੀ ਡਿਊਟੀ ਲਾਊਗੀ ਰਾਣਾ ਜੀ ਨੂੰ, ਉੱਦਾਂ ਦੇਖਣਗੇ।
ਠੀਕ ਹੈ, ਧੰਨਵਾਦ।
Thank you.
ਤਾਂ ਬਿਲਕੁਲ ਰਾਣਾ ਗੁਰਜੀਤ ਸਿੰਘ ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜ ਲੱਖ ਕਰੋੜ ਤੋਂ ਉੱਤੇ ਦਾ ਕਰਜ਼ਾ ਜਿਹੜਾ ਪੰਜਾਬ ਦੇ ਸਿਰ ਹੋ ਸਕਦਾ ਹੈ। ਫਿਲਹਾਲ ਹੀ ਦੋ ਇਜਾਜ਼ਤ, ਕੈਮਰਾਮੈਨ ਅਮਨ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Chandigarh.